ਸਤਿ ਸ਼੍ਰੀ ਅਕਾਲ ਮੇਰੇ ਭੈਣ ਭਰਾਵੋ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡਾ ਆਪਣਾ ਵੀਰ ਦੁਕਾਨਦਾਰ ਹੈਪੀ ਦੀ ਹੱਟੀ ਅਜਨਾਲਾ ਤੋਂ ਸ਼ੁਭ ਤੇ ਮੇਰਾ ਵੀਰ ਬਾਇਰ ਕੰਪਨੀ ਦਾ T M plus F A field assistant Shivam Kumar. ਅੱਜ ਅਸੀਂ ਮੇਨ ਗੱਲ ਕਰਨ ਆ ਰਹੇ ਹਾਂ ਮੇਨ ਕੰਪਨੀ ਬਾਇਰ ਦਾ VAYEGO। ਇਹ ਕੈਮੀਕਲ ਮੇਨ ਇਹਨਾਂ ਨੇ ਪਿਛਲੇ ਤਿੰਨ ਸਾਲ ਤੋਂ ਕੱਢਿਆ ਹੈ, ਪਰ ਇਹਦੀ ਅੱਜ ਦੁਬਾਰਾ ਅਸੀਂ ਕਿਉਂ ਵੀਡੀਓ ਪਾ ਰਹੇ ਹਾਂ? ਕਈਆਂ ਨੂੰ ਇਹਦੀ ਦੁਬਾਰਾ ਨੌਲੇਜ ਨਹੀਂ ਆਈ ਸੀ ਕਿ ਇਹਨੂੰ ਕਿਸ ਤਰੀਕੇ ਦੀ ਕਿੰਨੀ ਮਾਤਰਾ ਪਾਣੀ ਹੈ। ਸਾਡੇ ਤਿੰਨ ਸਾਲ ਦੇ ਐਕਸਪੀਰੀਅੰਸ ਤੋਂ ਇਹਦਾ ਇਹ ਪਤਾ ਲੱਗਦਾ ਪਿਆ ਕਿ VAYEGO ਦੀ ਡੋਜ਼ ਜੋ ਕੰਪਨੀ ਨੇ ਸੱਠ ਐਮ ਐਲ ਵੀ ਰੱਖੀ ਸੀ, ਉਹ ਤੁਸੀਂ ਪੰਜਾਹ ਐਮ ਐਲ ਵੀ ਰੱਖ ਸਕਦੇ ਹੋ, ਕਿਉਂਕਿ ਜਿਹੜਾ ਇਹਨੇ ਮੇਨ ਕੰਮ, ਮੇਨ ਮਕਸਦ ਗੋਬ ਸੁੰਡੀ, ਪੱਤਾ ਲਪੇਟ ਸੁੰਡੀ, ਟਿੱਡਾ, ਮੱਖੀ ਮੇਨ ਪ੍ਰੋਪਰ ਮਾਰਦੀ ਹੈ। ਇਹਨੇ ਭਾਵੇਂ ਫਰੂਟ ਫਲਾਈ, ਵਾਈਟ ਫਲਾਈ ਦੇ ਆਂਡੇ ਖਤਮ ਕਰਨੇ ਹੈ, ਵਾਈਟ ਫਲਾਈ ਨੂੰ ਉਸੇ ਵੇਲੇ ਮਾਰ ਕੇ ਤੇ ਇਹਨੇ ਉਹਦੇ ਆਂਡਿਆਂ ਨੂੰ ਜ਼ਬਤ ਕਰਨਾ ਹੁੰਦਾ ਹੈ, ਜੋ ਇਹਦਾ ਮੇਨ ਮਕਸਦ ਹੈ। ਕੈਮੀਕਲ ਦਾ ਮੇਨ ਇਹਦਾ ਨਾਮ ਹੈ ਟੈਟਰਾਨੀਲੀਪ੍ਰੋਲ। ਇਹ ਤੁਸੀਂ ਇਹਨਾਂ ਦਾ ਕੈਮੀਕਲ ਬਿਕੋਟਾ ਦੇ ਵਿੱਚ ਵੀ ਵੇਖਿਆ ਹੋਵੇਗਾ, ਜਿਹੜਾ ਅਸੀਂ ਅੱਜ ਤੋਂ ਚਾਰ ਦਿਨ ਪਹਿਲਾਂ ਵੀਡੀਓ ਪਾਈ ਸੀ ਬਿਕੋਟਾ। ਬਿਕੋਟਾ ਦੇ ਵਿੱਚ ਟੈਟਰਾਨੀਲੀਪ੍ਰੋਲ ਤੇ ਫਿਪਰੋਨਿਲ ਛੇ ਪਰਸੈਂਟ ਸੀ। ਇਹਨਾਂ ਦੋਵਾਂ ਦਾ ਮੇਨ ਮਕਸਦ ਹੈ ਕਿ ਕੰਪਨੀ ਨੇ ਇਸ ਤਰੀਕੇ ਨਾਲ ਬਣਾਇਆ ਗਿਆ ਕਿ ਆਪਣਾ ਵੀਡੀਓ ਵਿੱਚ ਸ਼ੇਅਰ ਕਰਕੇ ਦੱਸਾਂ ਤੁਹਾਨੂੰ ਕਿ ਇੱਕ ਕੈਮੀਕਲ ਦੇ ਵਿੱਚ ਆਪਣਾ ਖਾਸ ਹਰ ਕੋਈ ਕੈਮੀਕਲ ਇੰਨਾ ਨਹੀਂ ਆਉਂਦਾ ਜਿਹਦੇ ਵਿੱਚ ਆਂਡੇ ਵੀ ਆਪਣਾ ਖਤਮ ਹੋ ਸਕਣ। ਇਹ ਟੈਟਰਾਨੀਲੀਪ੍ਰੋਲ VAYEGO ਇਸ ਕਰਕੇ ਬਣਾਇਆ ਗਿਆ। ਹੋਰ ਵੀ ਕੁਝ ਜਾਣਕਾਰੀ ਤੁਸੀਂ ਚਾਹੁੰਦੇ ਹੋ ਸ਼ਿਵਮ ਜੀ ਦਾ, ਤੁਸੀਂ ਆਪਣਾ ਤੁਹਾਨੂੰ ਸੁਝਾਅ ਦੇ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੀਂਹ ਦਾ ਸਮਾਂ ਚੱਲ ਰਿਹਾ ਹੈ। ਮੀਂਹ ਦਾ ਸਮਾਂ ਚੱਲਣ ਤੋਂ ਬਾਅਦ ਕਿਸਾਨ ਵੀਰਾਂ ਨੂੰ ਜ਼ਰੂਰਤ ਪੈਣੀ ਆ ਸੁੰਡੀ ਮਾਰਨ ਦੀ। ਤੋਂ ਸਾਡਾ ਬਾਇਰ ਪ੍ਰੋਡਕਟ ਆਇਆ ਆ, ਤਿੰਨ ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਤੁਸੀਂ ਬਿਕੋਟਾ 'ਚ ਵੀ ਵੇਖਿਆ ਹੋਏਗਾ। ਟੈਟਰਾਨੀਲੀਪ੍ਰੋਲ ਇਹਦਾ ਸਾਲਟ ਜੇ, ਸੱਠ ਗ੍ਰਾਮ ਕਿੱਲੇ ਦੀ ਡੋਜ਼ ਪੈਂਦੀ ਜੇ। ਪੱਤਾ ਲਵੇਟ, ਗੋਬ ਦੀ ਸੁੰਡੀ, ਫਰੂਟ ਫਲਾਈ ਤੇ ਉਹਨਾਂ ਦੇ ਆਂਡੇ ਖਤਮ ਕਰਦਾ ਹੈ। ਤੇ ਇੱਕ ਵਧੀਆ ਗੱਲ ਇਹ ਹੈ ਕਿ ਜਿਹੜੇ ਆ ਮਿੱਤਰ ਕੀੜਿਆਂ ਨੂੰ ਆਪਣੇ ਬਚਾਉਂਦਾ ਹੈ। ਧੰਨਵਾਦ ਜੀ।